ਸਰ, ਅੱਜ ਕੋਟਕਪੂਰੇ ਵਿੱਚ ਫਲੈਗ ਮਾਰਚ ਕੱਢਿਆ ਗਿਆ, ਕਿੰਨੀਆਂ ਕੁ ਪੁਲਿਸ ਟੀਮਾਂ ਸੀਗੀਆਂ ਔਰ ਕਿੱਥੇ ਕਿੱਥੇ ਇਹ ਜਾਇਆ ਗਿਆ?
ਜਿਹੜਾ ਇਹ ਕੋਟਕਪੂਰੇ ਦੇ ਵਿੱਚ ਫਲੈਗ ਮਾਰਚ ਕੀਤਾ ਗਿਆ, ਜਿਹੜੇ DSP Kotkapura, DSP ND, SHO city, SHO ਸਦਰ ਤੇ ਕਰੀਬ 100 ਦੇ ਜਿਹੜੇ ਹੈਗੇ ਆ ਪੁਲਿਸ ਜਵਾਨ ਨਾਲ ਲੈ ਕੇ ਸ਼ਹਿਰ ਦੇ ਜਿਹੜੇ ਹੈਗੇ ਆ ਭੀੜ ਭੜੱਕੇ ਵਾਲੇ ਏਰੀਆ ਜਿਹੜਾ ਹੈਗਾ ਉਹਦੇ ਵਿੱਚ ਕੀਤਾ ਗਿਆ ਵੀ ਆਮ ਜਿਹੜਾ ਨਾਗਰਿਕ ਆ ਉਹਨਾਂ ਦੀ ਜਿਹੜੀ ਸੁਰੱਖਿਆ ਜਿਹੜੀ ਉਹਨੂੰ ਯਕੀਨੀ ਬਣਾਇਆ ਜਾ ਸਕੇ। ਇਸ ਦੇ ਨਾਲ ਨਾਲ ਜਿਹੜਾ ਫਰੀਦਕੋਟ ਦੇ ਵਿੱਚ ਜਿਹੜਾ ਬਾਬਾ ਜੀ ਦਾ ਆਗਮਨ ਪੁਰਬ ਚੱਲ ਰਿਹਾ ਹੈਗਾ, ਉਹਦੇ ਨਾਲ ਜਿਹੜੀ ਸਾਰੀ ਡਿਊਟੀ ਸਾਡੇ ਫਰੀਦਕੋਟ ਸ਼ਹਿਰ ਦੇ ਵਿੱਚ ਆਊਟਰ ਨਾਕੇ ਚੈਕਿੰਗ ਵਗੈਰਾ ਰੈਗੂਲਰ ਚੱਲ ਰਹੀ ਆ। ਤਾਂ ਉਸੇ ਸੰਬੰਧ ਦੇ ਵਿੱਚ ਹੀ ਕੋਟਕਪੂਰੇ ਕੱਲ੍ਹ ਜੈਤੋ ਕੀਤਾ ਗਿਆ, ਅੱਜ ਕੋਟਕਪੂਰੇ ਜਿਹੜਾ ਹੈਗਾ ਇਹ ਫਲੈਗ ਮਾਰਚ ਕੀਤਾ ਗਿਆ।
ਇਹ ਆਉਂਦੇ ਦਿਨਾਂ ਵਿੱਚ ਤਿਉਹਾਰਾਂ ਦਾ ਆ ਰਿਹਾ ਸੀਜ਼ਨ, ਕੀ ਲਗਾਤਾਰ ਹੀ ਚੈਕਿੰਗ ਚੱਲਦੀ ਰਹੇਗੀ?
ਹਾਂਜੀ, ਰੂਟੀਨ ਦੇ ਵਿੱਚ ਜੀ ਕਦੀ ਮਾਰਨਿੰਗ ਕਦੀ ਈਵਨਿੰਗ ਰੂਟੀਨ ਦੇ ਵਿੱਚ ਚੈਕਿੰਗ ਹੁੰਦੀ ਰਹਿੰਦੀ।